ਜੇ ਨਾ ਤੁਹਾਡਾ ਮਨ ਹੋਵੇ ਰਾਜਸਥਾਨ ਜਾਣ ਦਾ ਤੇ ਤੁਸੀਂ ਇੱਧਰਲੇ ਪਾਸੇ ਗੇੜਾ ਮਾਰਿਓ, ਬਹੁਤ ਇੰਜੋਇਮੈਂਟ ਆ ਸੱਜਣੋ। ਤੁਹਾਨੂੰ ਨਾ ਕੈਂਪਿੰਗ ਕਰਨ ਵਾਸਤੇ, ਉਹ ਵੀ ਜੰਗਲਾਂ ਦੇ ਵਿੱਚ, ਤੇ ਤੁਹਾਨੂੰ ਤਕਰੀਬਨ ਜਦੋਂ ਆਫ ਸੀਜ਼ਨ ਹੋਵੇ, ਮਤਲਬ ਜਦੋਂ ਪੁਸ਼ਕਰ ਦਾ ਮੇਲਾ ਲੰਘਿਆ ਵਾ ਹੋਵੇ, ਤਾਂ ਪੁਸ਼ਕਰ ਦੇ ਵਿੱਚ ਤੁਹਾਨੂੰ 700-800 ਰੁਪਏ ਦੇ ਵਿੱਚ ਵੀ ਪਰ ਪਰਸਨ ਤੁਹਾਨੂੰ ਪੈਕੇਜ ਮਿਲ ਸਕਦਾ। ਜਦੋਂ ਮੇਲਾ ਹੁੰਦਾ ਪੂਰਾ ਪੀਕ 'ਤੇ, ਉਦੋਂ ਮਤਲਬ 1000 ਤੋਂ 1500 ਰੁਪਈਆ ਲੱਗਦੀ ਲਾ ਲੈਂਦੇ ਆ, ਮਤਲਬ ਜ਼ਿਆਦਾ ਹੋ ਜਾਂਦਾ। ਪਰ ਉਹਦੇ ਵਿੱਚ ਮਿਲਦਾ ਕੀ ਕੀ ਆ? ਮਿਲਦਾ ਪਤਾ ਕੀ ਆ ਤੁਹਾਨੂੰ? ਮੰਨ ਲਓ ਵੀ 1000 ਰੁਪਈਏ ਦੇ ਵਿੱਚ ਪੰਜ ਜਾਣੇ ਆ, ਤਾਂ 5000 ਰੁਪਏ ਦੇ ਵਿੱਚ ਤੁਹਾਨੂੰ ਇੱਕ ਰਾਤ ਲਈ ਪਹਿਲਾਂ ਉਹ ਗੱਡੀ ਚੱਕਣਗੇ, ਤੁਹਾਨੂੰ ਆਫ ਰੋਡਿੰਗ 10 ਕਿਲੋਮੀਟਰ ਦੀ ਟਿੱਬਿਆਂ ਦੇ ਵਿੱਚ ਦੀ ਜਾਂਦੇ ਹੋਏ, ਪੂਰਾ ਸਟੰਟਬਾਜ਼ੀ ਦੇ ਨਾਲ ਜਾਂਦੇ ਹੋਏ ਤੁਹਾਨੂੰ ਲੈ ਕੇ ਜਾਣਗੇ। ਫਿਰ ਲਿਜਾ ਕੇ ਤੁਹਾਨੂੰ ਕੈਂਪਾਂ ਦੇ ਵਿੱਚ ਰੱਖਣਗੇ। ਕੈਂਪ ਕਿਹੋ ਜਿਹੇ ਹੋਣਗੇ? ਪਹਿਲਾਂ ਤੁਹਾਨੂੰ ਮੈਂ ਕੈਂਪਾਂ ਤੋਂ ਪਹਿਲਾਂ ਮੈਂ ਦਿਖਾ ਦਿਆਂ ਕਿ ਰਸਤਾ ਕਿਹੋ ਜਿਹਾ ਹੋਊਗਾ। ਇਸ ਤਰ੍ਹਾਂ ਦਾ ਰਸਤਾ ਹੋਊਗਾ, ਇਸ ਤਰ੍ਹਾਂ ਦਾ ਆਨੰਦ ਹੋਊਗਾ ਜਿਹੜਾ ਤੁਸੀਂ ਫੈਮਿਲੀ ਦੇ ਨਾਲ ਜਾ ਸਕਦੇ ਆ। ਇੱਕ ਰਾਜਸਥਾਨ ਦੀ ਖਾਸੀਅਤ ਤੁਹਾਨੂੰ ਹੋਰ ਦੱਸ ਦਿਆਂ ਕਿ ਰਾਜਸਥਾਨ ਦੇ ਵਿੱਚ ਮਤਲਬ ਜਿੰਨਾ ਕੁ ਮੈਨੂੰ 4-5 ਸਾਲ ਜਾਂਦੇ ਨੂੰ ਹੋ ਗਿਆ, ਮੈਂ ਚੋਰੀ ਚਕਾਰੀ ਦਾ ਕੋਈ ਕੇਸ ਨਹੀਂ ਦੇਖਿਆ, ਕੋਈ ਬਟੂਆ ਚੋਰੀ ਦਾ ਮੈਂ ਕੋਈ ਕੇਸ ਨਹੀਂ ਦੇਖਿਆ, ਮੈਂ ਕਦੇ ਫੋਨ ਚੋਰੀ ਦਾ, ਜੇਬ ਕੱਟੀ ਦਾ ਜਾਂ ਕਿਸੇ ਦਾ ਸਮਾਨ ਚੋਰੀ ਹੋ ਗਿਆ ਹੋਵੇ, ਹਜੇ ਤੱਕ ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਸੁਣੀ। ਪਰਮਾਤਮਾ ਕਰੇ ਕਿ ਮੈਂ ਕਦੇ ਸੁਣਾ ਵੀ ਨਾ। ਤਾਂ ਇਸ ਤਰ੍ਹਾਂ ਦੇ ਰਾਹਾਂ ਦੇ ਵਿੱਚ ਦੀ, ਉੱਚਿਆਂ ਨੀਵਿਆਂ ਦੇ ਵਿੱਚ ਦੀ, ਹਾਲਾਂਕਿ ਸਿੱਧੇ ਰਾਹ ਵੀ ਬਣੇ ਹੋਏ ਆ, ਪਰ ਤੁਹਾਨੂੰ ਨਹੀਂ ਆਫ ਰੋਡਿੰਗ ਕਰਾਉਣਗੇ ਪੂਰੀ ਘੈਂਟ ਤਰੀਕੇ ਦਾ ਜਿਹੜਾ ਫੀਲ ਹੁੰਦਾ। ਇਸ ਤਰ੍ਹਾਂ ਦੀਆਂ ਢਲਾਨਾਂ 'ਤੇ ਸਿੱਧੀਆਂ ਗੱਡੀਆਂ ਚੜਾਉਣਗੇ। ਗੱਡੀਆਂ ਵੀ ਇਹਨਾਂ ਦੀਆਂ ਇੰਨੀਆਂ ਕਮਾਲ ਗੱਡੀਆਂ ਨਾ, ਪੈਟਰੋਲ 'ਤੇ 4x4 ਥਾਰਾਂ ਏ, ਜਿਹੜੀਆਂ ਮਤਲਬ ਦਬਦੀਆਂ ਹੀ ਨਹੀਂ, ਜਿਹੋ ਜਿਹੀ ਮਰਜ਼ੀ ਸਿੱਧੀ ਚੜ੍ਹਾਈ ਤਾਂਹ ਨੂੰ ਹੋਵੇ ਜਾਂ ਹੇਠਾਂ ਨੂੰ ਉਤਰਨ ਵਾਲਾ ਹੋਵੇ। ਤਾਂ ਇਹ ਤਾਂ ਬਸ ਚੈਲੰਜ ਭਾਲਦੀਆਂ ਗੱਡੀਆਂ ਵੀ, ਮਤਲਬ ਦੰਦੀਆਂ ਕਿਰਚਦੀਆਂ ਹੁੰਦੀਆਂ ਵੀ ਤੂੰ ਬਾਈ ਕਹਿ ਸਹੀ ਮੈਨੂੰ ਇੱਧਰ ਨੂੰ ਚੜ੍ਹਾ, ਤੇ ਉੱਧਰ ਨੂੰ ਹੀ ਚੜ੍ਹ ਜਾਂਦੀਆਂ। ਐਵੇਂ ਬੋਤਿਆਂ ਬਾਤਿਆਂ ਦੀਆਂ ਮੰਡੀਆਂ ਦੇ ਵਿੱਚ ਦੀ ਹੁੰਦੇ ਹੋਏ, ਝੁੱਗੀਆਂ ਝੌਂਪੜੀਆਂ ਦੇ ਵਿੱਚ ਦੀ ਹੁੰਦੇ ਹੋਏ ਇਹ ਤੁਹਾਨੂੰ ਤੁਹਾਡੇ ਉਸ ਟਿਕਾਣੇ ਵੱਲ ਲੈ ਕੇ ਜਾਣਗੇ, ਤੁਹਾਨੂੰ ਫੁੱਲ ਇੰਜੋਇਮੈਂਟ ਕਰਾਉਣਗੇ। ਮੈਂ ਵੀਡੀਓ ਥੋੜ੍ਹੀ ਲੰਬੀ ਇਸ ਕਰਕੇ ਲਾ ਰਿਹਾ ਕਿ ਤੁਹਾਨੂੰ ਪਤਾ ਲੱਗ ਜੇ ਕਿ ਉੱਥੇ ਰਾਜਸਥਾਨ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ। ਫਿਰ ਜਦੋਂ ਤੁਸੀਂ ਪਹੁੰਚ ਜਾਂਦੇ ਆ ਤਾਂ ਇਹ ਤੁਹਾਨੂੰ ਖਾਣਾ ਖਾਣ ਲਈ ਉੱਥੇ ਮਤਲਬ ਇਹਨਾਂ ਦਾ ਉਹ ਕੀ ਕਹਿੰਦੇ ਹੁੰਦੇ ਬਫੇ ਸਿਸਟਮ ਹੀ ਹੁੰਦਾ ਵੀ ਜਿੰਨਾ ਮਰਜ਼ੀ ਖਾਣਾ ਤੁਸੀਂ ਖਾ ਸਕਦੇ ਆ। ਸ਼ਾਮ ਨੂੰ ਵਧੀਆ ਰੋਟੀ ਹੁੰਦੀ ਆ, ਦਾਲ ਹੁੰਦੀ ਆ, ਸਬਜ਼ੀ ਹੁੰਦੀ ਆ, ਮਿੱਠਾ ਹੁੰਦਾ।
ਤੇ ਸੁਬਾਹ ਲਈ ਵੀ ਬ੍ਰੇਕਫਾਸਟ ਵਧੀਆ ਹੁੰਦਾ, ਚਾਹ ਜਿੰਨੀ ਮਰਜ਼ੀ ਪੀ ਸਕਦੇ ਹੁੰਦੇ ਆ ਤੁਸੀਂ। ਤੇ ਕੈਂਪ ਕਿਹੋ ਜਿਹੇ ਹੁੰਦੇ ਆ? ਆਹ ਦੇਖੋ, ਇਸ ਤਰ੍ਹਾਂ ਦੇ ਕੈਂਪ ਹੁੰਦੇ ਆ ਜਿਨ੍ਹਾਂ ਦੇ ਵਿੱਚ ਤੁਹਾਨੂੰ ਇਹ ਰਾਤ ਨੂੰ ਇਹ ਰੱਖਦੇ ਆ। ਆਹ ਦੇਖੋ, ਇਸ ਤਰ੍ਹਾਂ ਦਾ ਟੈਂਟ ਲੱਗਿਆ ਹੁੰਦਾ ਜੰਗਲ ਦੇ ਵਿੱਚ, ਜਿੱਥੇ ਇੱਕ ਜਿੱਪ ਹੀ ਤੁਹਾਡਾ ਜਿੰਦਾ ਹੁੰਦੀ ਹੈ। ਜੇ ਤੁਸੀਂ ਜਿੱਪ ਅੰਦਰਲੇ ਪਾਸਿਓਂ ਲਾ ਲਈ ਤਾਂ ਅੰਦਰਲੇ ਪਾਸੇ ਜਿੰਦਾ ਲੱਗ ਗਿਆ, ਜੇ ਤੁਸੀਂ ਬਾਹਰਲੇ ਪਾਸਿਓਂ ਲਾ ਲਈ ਤਾਂ ਬਾਹਰ ਬਾਥਰੂਮ, ਲੈਟਰਿਨ ਬਾਥਰੂਮ। ਤੁਹਾਨੂੰ ਬੈੱਡ ਵਧੀਆ ਦਿੰਦੇ ਆ, ਪੂਰਾ ਐਂ ਘੈਂਟ ਟਰੀਟਮੈਂਟ ਹੁੰਦਾ। ਤੇ ਮੱਛਰ ਮੱਖੀ ਤੁਹਾਨੂੰ ਪਤਾ ਹੁੰਦਾ ਹੀ ਨਹੀਂ ਗਾ। ਤੇ ਗਰਮੀ ਇਹ ਇਸ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਰਾਜਸਥਾਨ ਦੇ ਵਿੱਚ ਹੈ ਨਹੀਂ ਗੀ। ਬਹੁਤ ਆਨੰਦ ਵਾਲਾ ਮਾਹੌਲ ਹੁੰਦਾ। ਮੈਂ ਪੁਸ਼ਕਰ ਦੇ ਦਿਨਾਂ ਦੇ ਵਿੱਚ ਗਿਆ ਸੀ ਤਾਂ ਪੁਸ਼ਕਰ ਦੇ ਦਿਨਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਆ। ਆਹ ਮੈਂ ਘਰੇ ਆ ਕੇ ਵੋਇਸ ਓਵਰ ਕਰ ਰਿਹਾ, ਕਿਉਂਕਿ ਜਿਹੜੀ ਆਹ ਆਵਾਜ਼ ਸੀ ਨਾ ਮੇਰੀ, ਇਹ ਆਵਾਜ਼ ਕੋਈ ਆਉਣ ਦੇ ਵਿੱਚ ਪ੍ਰੋਬਲਮ ਆ ਗਈ। ਤੇ ਰਾਤ ਨੂੰ ਤੁਹਾਨੂੰ ਦਿੰਦੇ ਆ ਪੂਰਾ ਘੈਂਟ ਨਾਚ ਗਾਣਾ। ਆਜੋ ਤੁਹਾਨੂੰ ਉਹ ਵੀ ਦਿਖਾਉਣਾ।
ਗਾਉਣ ਵਾਲਾ ਕਹਿੰਦਾ ਮੈਂ ਗੋਰੇ ਮੇਲਣ ਲਾ ਦੂੰ, ਗੋਰੇ ਗੋਰੇ ਆਏ ਵੇ ਆ। ਆਜੋ ਆਪਾਂ ਦੇਖਦੇ ਆਂ ਵੀ ਮੇਲਣ ਲਾਉਂਦਾ ਹੈ ਗੋਰੇ ਕਿ ਗੱਲਾਂ ਹੀ ਕਰਦਾ। ਆਜੋ।
ਲਓ ਚਲੋ।
नीम का पेड़ किसी चंदन के पेड़ से कम नहीं, नीम का पेड़ किसी चंदन के पेड़ से कम नहीं, और ये हमारा पुष्कर किसी लंदन से कम नहीं। बाबू आगे गाल गई दिखे आप भरे जी।
ਬਹੁਤ।
दमादम मस्त कलंदर है, अली शाहबाज कलंदर है, लाल में लाल कलंदर है। हाँ, जनन जनम तेरी नौबत बाजे, जनन जनम तेरी नौबत बाजे। बताए गए बांध लागे मीरा मल महाजनियो गले में बताए, गले में बताए। ओए छोरी वाए ए ए ए ए तोरण दीवार।